ਆਏ ਆ ਮੱਖਣ ਰਾਮ ਜੀ, ਜੋ ਗੁਰਦੁਆਰਾ ਸਾਹਿਬ ਦੇ ਪ੍ਰਧਾਨ ਆ, ਲਾਲਾ ਜੀ, ਮੈਂ ਸਾਰਿਆਂ ਦੇ ਨਾਂ ਨਹੀਂ ਲੈ ਸਕਦਾ ਤੇ ਇਸ ਕਰਕੇ ਆਪ ਸਤਿਕਾਰਯੋਗ ਹੋ ਕਿ ਜਿਨ੍ਹਾਂ ਨੇ ਇਸ ਵੇਲੇ ਅੱਜ ਭਾਰਤ ਨੂੰ, ਪੰਜਾਬ ਨੂੰ, ਪੰਜਾਬੀਅਤ ਨੂੰ, ਮਜ਼ਦੂਰ ਨੂੰ, ਕਿਸਾਨ ਨੂੰ, ਵਪਾਰੀ ਨੂੰ, ਛੋਟੇ ਦੁਕਾਨਦਾਰ ਨੂੰ, ਅੱਜ ਜਿਹੜੇ ਸਨਅਤੀ ਮਜ਼ਦੂਰ, ਅੱਜ ਉਹਨਾਂ ਨੂੰ ਦੇਸ਼ ਦੇ ਅੰਦਰ ਵੱਡੇ ਪੱਧਰ ਤੇ ਰੁਜ਼ਗਾਰ ਦੀ ਲੋੜ ਆ, ਜੋ ਕਿ ਸਾਡੇ ਹੱਥੋਂ ਖੋਇਆ ਜਾ ਰਿਹਾ। ਈਵਨ ਤਾਂ ਈਵਨ ਸਾਡੇ ਕੋਲੋਂ ਸਾਡੀ ਸਾਡੇ ਕੋਲੋਂ ਜਿਹੜੇ ਪੜ੍ਹਾਈ ਦਾ ਜਿਹੜਾ ਸਾਡੇ ਕੋਲ ਵੱਡਾ ਹਥਿਆਰ ਸੀ, ਸਾਨੂੰ ਫੈਸਲਾ ਹੋਣ ਵੇਲੇ ਬਾਬਾ ਜੀ ਨੇ ਸਾਨੂੰ ਇਹਦਾ ਜਿਹੜਾ ਹਥਿਆਰ ਆ ਉਹ ਲੈ ਕੇ ਦਿੱਤਾ, ਉਹ ਸਿਰਫ ਪੜ੍ਹਾਈ ਦਾ, ਸਿੱਖਿਆ ਦਾ, ਉਹ ਸਾਡੇ ਤੋਂ ਖੋਇਆ ਜਾ ਰਿਹਾ। ਇਸ ਤਰ੍ਹਾਂ ਸਾਡੇ ਜਿਹੜੀ ਜਿਹੜੀ ਨੁਕਸਾਨ ਹੋਣ ਜਾ ਰਿਹਾ ਉਹ ਇਹ ਆ।
ਜਿੱਤਾਂ ਹਾਰਾਂ ਦੀ ਨਹੀਂ ਗੱਲ, ਕੁਝ ਸਮੇਂ ਹੁੰਦੇ ਆ, ਉਹ ਸਮੇਂ ਇਤਿਹਾਸ ਦੇ ਸੁਨਹਿਰੀ ਪੰਨਿਆਂ ਦੇ ਉੱਤੇ ਲਿਖਿਆ ਜਾਂਦਾ ਇਤਿਹਾਸ। ਸੋ ਵੀਰੋ, ਅੱਜ ਸਮਾਂ ਆ ਗਿਆ, ਜਿਸ ਤਰ੍ਹਾਂ ਜਿੰਨਾ ਵੀ ਆਪਣਾ ਸੰਵਿਧਾਨ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਨੇ ਲਿਖਿਆ, ਅਗਰ ਮੋਦੀ ਦੁਬਾਰਾ ਆ ਜਾਂਦਾ ਤੇ ਸਾਡਾ ਜਿਹੜਾ ਸੰਵਿਧਾਨ ਆ ਉਹਦੇ ਵਿੱਚ ਵੀ ਉਹ ਆਪਣੀ ਜਿਸ ਤਰ੍ਹਾਂ ਡਿਕਟੇਟਰਸ਼ਿਪ ਦਿਖਾ ਰਹੇ ਆ, ਉਹ ਸਾਰਾ ਚੇਂਜ ਕਰਨਗੇ, ਤਾਂ ਜੋ ਜੋ ਆਪਣਾ ਗਰੀਬ ਵਰਗ, ਚਾਹੇ ਉਹ ਕਿਸਾਨ ਆ ਚਾਹੇ ਮਜ਼ਦੂਰ ਆ, ਜਿਹੜੀਆਂ ਖੇਤਰੀ ਪਾਰਟੀ ਸਰਦਾਰ ਪ੍ਰਕਾਸ਼ ਸਿੰਘ ਜੀ ਬਾਦਲ, ਸ਼੍ਰੋਮਣੀ ਅਕਾਲੀ ਦਲ, ਜਿੰਨੀਆਂ ਵੀ ਖੇਤਰੀ ਪਾਰਟੀ ਨੇ ਸਕੀਮਾਂ ਲਿਆਂਦੀਆਂ ਸੀ, ਤੁਸੀਂ ਸਾਰੇ ਜਾਣੂ ਹੋ। ਪੰਜ ਸਾਲ ਕਾਂਗਰਸ ਦੇ ਵੀ ਗਏ ਆ ਤੇ ਮੇਰਾ ਖਿਆਲ ਸਵਾ ਕੁ ਦੋ ਢਾਈ ਸਾਲ ਇਹਨਾਂ ਦੇ ਵੀ ਹੋ ਚੱਲੇ ਤਕਰੀਬਨ। ਉਹਨਾਂ ਨੇ ਉਹਨਾਂ ਸਕੀਮਾਂ ਨੂੰ ਕਟੌਤੀ ਤਾਂ ਜ਼ਰੂਰ ਲਾਈ ਆ, ਕੋਈ ਬਦਲਾਅ ਵਾਲੀ ਚੀਜ਼ ਹੋਰ ਤਾਂ ਕੁਝ ਦਿਸੀ ਨਹੀਂ। ਇੱਕ ਵੱਡਾ ਬਦਲਾਅ ਹੈ, ਸਾਡੇ ਸੰਵਿਧਾਨ ਨਾਲ ਖੇਡ ਖੇਡਣਗੇ। ਸੋ ਮੈਂ ਆਪ ਨੂੰ ਆਪ ਦੇ ਚਰਨਾਂ ਦੇ ਵਿੱਚ ਬੇਨਤੀ ਕਰਦਾ ਕਿ ਆਪਾਂ ਪੰਜਾਬ, ਪੰਜਾਬੀਅਤ, ਆਪਣੀ ਨਸਲ, ਫਸਲ ਤੇ ਆਪਣੇ ਸੰਵਿਧਾਨ ਦੀ ਰਾਖੀ ਕਰਦੇ ਹੋਏ ਆਪਣਾ ਇੱਕ ਇੱਕ ਕੀਮਤੀ ਵੋਟ ਇੱਕ ਤਰੀਕ ਨੂੰ ਆਪਣੀ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਦੇ ਉੱਤੇ ਲਾ ਕੇ, ਤਾਂ ਜੋ ਅਸੀਂ ਆਪਣੇ ਪੁਰਖਿਆਂ ਦੀ ਦਿੱਤੀ ਹੋਈ ਸਾਨੂੰ ਜੋ ਉਹ ਚੀਜ਼ ਨੂੰ ਅਸੀਂ ਬਚਾ ਸਕੀਏ, ਆਪਣੀ ਹੋਂਦ ਨੂੰ।
ਅਤੇ ਸਰਦਾਰ ਰਜਿੰਦਰ ਸਿੰਘ ਜੀ ਚੰਦੀ, ਹਲਕਾ ਇੰਚਾਰਜ ਦਿਹਾਤੀ, ਅਤੇ ਸਰਬਜੀਤ ਕੌਰ, ਅਵਤਾਰ ਸਿੰਘ ਮੰਗੀ, ਸ਼ਰਨਜੀਤ ਸਿੰਘ ਅਤੇ ਹੋਰ ਦਰਜਾ ਬਦਰਜਾ ਅਤੇ ਕਿ ਕਿਸੇ ਦੇ ਖਾਤੇ ਦੇ ਵਿੱਚ ਵੀ ਕੋਈ ਹਜ਼ਾਰ ਰੁਪਈਆ, ਜੋ ਇਹ ਸਰਕਾਰ ਮੁੱਖ ਰੂਪ ਦੇ ਵਿੱਚ ਵਾਅਦਾ ਕਰਕੇ ਆਈ ਸੀ, ਕਿ ਕਿਸੇ ਮਾਤਾ ਨੂੰ ਜਾਂ ਭੈਣ ਨੂੰ ਹਜ਼ਾਰ ਰੁਪਈਆ ਮਿਲਿਆ? ਮੇਰਾ ਖਿਆਲ ਨਹੀਂ ਕਿਸੇ ਨੂੰ ਮਿਲਿਆ ਹੋਵੇ। ਸੋ ਇਹ ਸਰਕਾਰ ਤੋਂ ਆਪਾਂ ਜੋ ਇਹਨਾਂ ਨੇ ਪਿੱਛੇ ਪ੍ਰਾਪੋਗੰਡਾ ਕਰਕੇ ਆਪਣੇ ਨਾਲ ਆਪਣੀਆਂ ਭਾਵਨਾਵਾਂ ਨਾਲ ਖਿਲਵਾੜ ਕੀਤਾ, ਆਪਾਂ ਦੁਬਾਰਾ ਉਹਨਾਂ ਉਹਨਾਂ ਜਾਲਸਾਜ਼ਾਂ ਤੋਂ ਬਚਣਾ ਹੈ ਅਤੇ ਆਪਣਾ ਇੱਕ ਇੱਕ ਕੀਮਤੀ ਵੋਟ ਹੈ ਜੋ ਆਪਣੇ ਹਲਕੇ ਦਾ ਬਹੁਤ ਹੀ ਹਰਮਨ ਪਿਆਰਾ ਤੇ ਗਵਾਂਢੀ ਪਿੰਡ ਤੋਂ, ਜਿਸ ਦੇ ਭੈਣ ਜੀ ਵੀ ਇਸ ਨਗਰ ਦੇ ਵਿੱਚ ਹਨ, ਉਹਨਾਂ ਨੂੰ ਸਰ ਸਰਦਾਰ ਸੋਹਣ ਸਿੰਘ ਠੰਡਲ, ਜਿਨ੍ਹਾਂ ਦਾ ਚੋਣ ਨਿਸ਼ਾਨ ਤੱਕੜੀ ਹੈ, ਇੱਕ ਇੱਕ ਵੋਟ ਪਾ ਕੇ ਆਪਾਂ ਪਹਿਲੀ ਤਰੀਕ ਨੂੰ ਆਪਣੇ ਹਲਕੇ ਤੋਂ ਜਿਤਾ ਕੇ ਭੇਜਣਾ ਹੈ, ਤਾਂ ਜੋ ਉਹ ਲੋਕ ਸਭਾ ਦੇ ਵਿੱਚ ਆਪਣੇ ਸਾਰੇ ਪੰਜਾਬ, ਪੰਜਾਬੀਅਤ, ਮਜ਼ਦੂਰਾਂ ਤੇ ਕਿਸਾਨਾਂ ਦੀ
ਸਰਦਾਰ ਰਣਜੀਤ ਸਿੰਘ ਖੁਰਾਣਾ ਖੁਰਾਨਾ ਜੋ ਹਲਕਾ ਇੰਚਾਰਜ, ਮੇਰੇ ਵੀਰ ਰਜਿੰਦਰ ਚੰਦੀ ਜੀ ਦਿਹਾਤੀ ਹਲਕਾ ਇੰਚਾਰਜ, ਉਹਨਾਂ ਦੇ ਨਾਲ ਮੇਰੇ ਵੀਰ ਭਿੰਡਰ ਜੀ, ਮੰਗੀ ਜੀ, ਘੁੰਮਣ ਜੀ, ਮੇਰੇ ਨਾਲ ਜਥੇਦਾਰ ਸਰੂਪ ਸਿੰਘ ਜੀ, ਰੋਹਿਤ ਜੀ, ਵਿੱਕੀ ਜੀ, ਮੇਰੀ ਭੈਣ ਜੀ ਮਹਿੰਦਰ ਕੌਰ ਜੀ, ਜਿਹੜੇ ਅੱਜ ਆਪਾਂ ਪਹਿਲਾਂ ਉਹ ਵਾਹਿਗੁਰੂ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਰਦੇ ਹਾਂ ਕਦੀ ਆਪਾਂ ਦੁਬਾਰਾ ਉਸ ਚੀਜ਼ 'ਚ ਨਹੀਂ ਆਵਾਂਗੇ, ਕਿਉਂਕਿ ਦੇਖੋ ਜੇ ਮੋਦੀ ਸਰਕਾਰ ਨੇ ਚਾਰ ਸੌ ਵਾਰ ਦਾ ਨਾਰਾ ਲਾਇਆ ਆ, ਉਹ ਚਾਰ ਸੌ ਵਾਰ ਦਾ ਨਾਰਾ ਹੁਣ ਉਹ ਧਰਮ ਦੇ ਨਾਂ ਤੇ ਜਿਹੜੀ ਹੈ ਵੋਟਾਂ ਲਾ ਰਹੇ ਆ। ਆਪਾਂ ਧਰਮ ਦੇ ਨਾਂ ਤੇ ਵੋਟਾਂ ਨਹੀਂ ਲੈਣੀਆਂ, ਆਪਾਂ ਵਿਕਾਸ ਦੇ ਨਾਮ ਤੇ ਲੈਣੀਆਂ ਆ, ਆਪਾਂ ਡਿਵੈਲਪਮੈਂਟ ਦੇ ਨਾਮ ਤੇ ਲੈਣੀਆਂ ਆ। ਆਪਣੀਆਂ ਮੁੱਦਿਆਂ ਨੂੰ ਲੈ ਕੇ ਆਪਾਂ ਇਲੈਕਸ਼ਨ ਦੇ ਵਿੱਚ ਆਪਣੇ ਇਹ ਦੇਖਣਾ ਕਿ ਸਾਡਾ ਕੈਂਡੀਡੇਟ ਕਿਹੜਾ ਵਧੀਆ ਕੈਂਡੀਡੇਟ ਆ, ਆਪਾਂ ਉਸ ਕੈਂਡੀਡੇਟ ਨੂੰ ਵੋਟ ਪਾਉਣੀ ਆ ਜਿਹੜੀ ਸਾਡੀ ਆਵਾਜ਼ ਪੰਜਾਬੀਆਂ ਦੀ, ਪੰਜਾਬ ਦੀ, ਆਪਣੇ ਵਿਕਾਸ ਦੀ, ਕਿਸਾਨਾਂ ਦੀ, ਮਜ਼ਦੂਰਾਂ ਦੀ ਆਵਾਜ਼ ਨੂੰ ਲੋਕ ਸਭਾ ਦੇ ਵਿੱਚ ਪਹੁੰਚਾ ਸਕਣ। ਮੈਂ ਤੁਹਾਨੂੰ ਇਹ ਦੱਸਣਾ ਚਾਹੁੰਦੀ ਹਾਂ ਕਿ ਮੇਰੇ ਭੈਣ ਜੀ ਮਹਿੰਦਰ ਕੌਰ ਜੀ ਵੀ ਬੈਠੇ ਆ, ਕਿਉਂਕਿ ਸਰਦਾਰ ਸੋਹਣ ਸਿੰਘ ਠੰਡਲ ਜੀ ਚਾਰ ਵਾਰ ਐਮਏ ਐਮਐਲਏ ਬਣ ਚੁੱਕੇ ਆ, ਉਹਨਾਂ ਦੇ ਨਾਲ ਉਹ ਕੈਬਨਿਟ ਮੰਤਰੀ ਵੀ ਰਹਿ ਚੁੱਕੇ ਆ। ਮੈਂ ਇਸ ਕਰਕੇ ਤੁਹਾਨੂੰ ਦੱਸਣਾ ਚਾਹੁੰਦੀ ਹਾਂ ਕਿਉਂਕਿ ਉਹ ਸਾਡੀ ਸੰਸਦ ਦੇ ਵਿੱਚ ਆਵਾਜ਼ ਪਹੁੰਚਾ ਸਕਦੇ ਆ, ਸਾਡੇ ਦੁੱਖਾਂ ਨੂੰ ਜਾਣੂ ਕਰਵਾ ਸਕਦੇ ਆ, ਸਾਡੀਆਂ ਦੁੱਖਾਂ ਤਕਲੀਫਾਂ ਨੂੰ ਉਹਨਾਂ ਵਿੱਚ ਜਾਣੂ ਕਰਵਾ ਸਕਦੇ ਆ। ਇਸ ਕਰਕੇ ਆਪਾਂ ਸਾਰਿਆਂ ਨੇ ਇੱਕ ਤਰੀਕ ਨੂੰ ਦੂਜੇ ਨੰਬਰ ਦਾ ਬਟਨ ਦਬਾ ਕੇ ਤੱਕੜੀ ਦਾ ਆਪਾਂ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ।
ਵਾਹਿਗੁਰੂ ਜੀ ਕੀ ਫਤਿਹ, ਜੈ ਗੁਰਦੇਵ, ਧੰਨ ਗੁਰਦੇਵ। ਤੁਹਾਨੂੰ ਪਤਾ ਹੀ ਹੈ ਕਿ ਇੱਕ ਜੂਨ ਨੂੰ ਲੋਕ ਸਭਾ ਦੀ ਇਲੈਕਸ਼ਨ ਹੋਣ ਜਾ ਰਹੀ ਹੈ, ਜਿਸ ਵਿੱਚ ਸਾਡੇ ਪਾਰਟੀ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਨੇ ਇੱਥੋਂ ਬਹੁਤ ਹੀ ਵਧੀਆ ਚਾਰ ਵਾਰੀ ਐਮਐਲਏ ਰਹਿ ਚੁੱਕੇ, ਦੋ ਵਾਰੀ ਵਜ਼ੀਰ ਰਹਿ ਚੁੱਕੇ ਸਰਦਾਰ ਸੋਹਣ ਸਿੰਘ ਠੰਡਲ ਜੀ ਨੂੰ ਇੱਥੋਂ ਉਮੀਦਵਾਰ ਬਣਾਇਆ।
ਅਗਰ ਕੋਈ ਸਰਪੰਚ ਬਣਦਾ ਜਾਂ ਪੰਚ ਬਣਦਾ, ਪੰਜਾਂ ਸਾਲਾਂ ਬਾਅਦ ਲੋਕ ਸੋਚਦੇ ਆ ਇਹਨੂੰ ਬਣਾਈਏ ਜਾਂ ਅਗਲੀ ਵਾਰੀ ਨਾ ਬਣਾਈਏ। ਕਿਉਂ? ਕਿਉਂਕਿ ਉਹਨਾਂ ਪੰਜਾਂ ਸਾਲਾਂ 'ਚ ਉਹਦੀ ਕਾਰਗੁਜ਼ਾਰੀ ਦੇਖੀ ਜਾਂਦੀ ਆ ਕਿ ਉਹਨੇ ਕੰਮ ਕੀਤੇ, ਲੋਕਾਂ ਨਾਲ ਰਾਬਤਾ ਰੱਖਿਆ ਜਾਂ ਨਹੀਂ ਰੱਖਿਆ, ਤਾਂ ਦੂਸਰੀ ਵਾਰੀ ਉਹ ਪੰਚ ਸਰਪੰਚ ਬਣਦਾ। ਲੇਕਿਨ ਜਿਹੜਾ ਬੰਦਾ ਚਾਰ ਵਾਰੀ ਐਮਐਲਏ ਬਣਿਆ ਹੋਵੇ, ਪੰਜਾਬ ਸਰਕਾਰ 'ਚ ਦੋ ਵਾਰੀ ਜਿਹਨੂੰ ਬਾਦਲ ਸਾਹਿਬ ਨੇ ਮੰਤਰੀ ਬਣਾਇਆ ਹੋਵੇ, ਇਸ ਦਾ ਮਤਲਬ ਕਿ ਕੋਈ ਨਾ ਕੋਈ ਖਾਸ ਗੱਲ ਉਹ 'ਚ ਜ਼ਰੂਰ ਹੋਊਗੀ। ਬਹੁਤ ਹੀ ਵਧੀਆ ਇਨਸਾਨ ਆ ਸਰਦਾਰ ਸੋਹਣ ਸਿੰਘ ਠੰਡਲ ਜੀ। ਹੁਣ ਮੈਂ ਗੱਲ ਕਰਾਂ ਵਿਕਾਸ ਦੀ ਜਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਕੀਤੇ ਹੋਏ ਕੰਮਾਂ ਦੀ। ਅਗਰ ਆਪਾਂ ਦੇਖੀਏ ਤਾਂ ਜਦੋਂ ਉੱਨੀ ਸੌ ਸਤਾਨਵੇਂ 'ਚ ਸਰਕਾਰ ਬਣੀ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਚੀਫ ਮਿਨਿਸਟਰ ਪੰਜਾਬ ਬਣੇ ਸੀ। ਉਹਨੇ ਮੋਟਰਾਂ ਦੇ ਬਿੱਲ ਮਾਫ ਕੀਤੇ, ਟਰੈਕਟਰ ਨੂੰ ਗੱਡਾ ਕਹਿ ਕੇ ਉਹਦਾ ਟੈਕਸ ਮਾਫ ਕਰਾਇਆ। ਮਤਲਬ ਕਿ ਜੋ ਵੀ ਕੰਮ ਕੀਤੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਦੇਣ ਆ। ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਅਗਰ ਕਹੀਏ ਤਾਂ ਬਿਜਲੀ ਪੱਖੋਂ ਵੀ ਪੰਜਾਬ ਸਰਪਲਸ ਸੂਬਾ ਬਣ ਗਿਆ ਸੀ। ਤਿੰਨ ਥਰਮਲ ਪਲਾਂਟ ਲਗਾਏ, ਸੜਕਾਂ ਦਾ ਜਾਲ ਵਿਛਾਇਆ। ਅਗਰ ਧਾਰਮਿਕ ਪੱਖੋਂ ਕਹੀਏ ਤਾਂ ਸ੍ਰੀ ਗੁਰੂ ਰਵਿਦਾਸ ਮਹਾਰਾਜ ਜੀ ਦੀ ਯਾਦਗਾਰ ਬਣਾਈ ਕਲਿਆਣਗੜ੍ਹ 'ਚ, ਭਗਵਾਨ ਵਾਲਮੀਕੀ ਮਹਾਰਾਜ ਜੀ ਦਾ ਮੰਦਿਰ ਬਣਾਇਆ, ਵਿਰਾਸਤੇ ਖਾਲਸਾ, ਚੱਪੜਚਿੜੀ ਦਾ ਮੈਦਾਨ, ਮਤਲਬ ਕਿ ਬਹੁਤ ਕੰਮ ਕੀਤੇ, ਚਾਹੇ ਹਰ ਖੇਤਰ 'ਚ ਲੈ ਲਈਏ। ਲੇਕਿਨ ਜਦੋਂ ਦੋ ਹਜ਼ਾਰ ਸਤਾਰਾਂ 'ਚ ਸਰਦਾਰ ਕੈਪਟਨ ਅਮਰਿੰਦਰ ਕੈਪਟਨ ਸਿੰਘ ਮੁੱਖ ਮੰਤਰੀ ਪੰਜਾਬ ਬਣਿਆ ਤਾਂ ਉਹਨੇ ਸਭ ਤੋਂ ਪਹਿਲਾਂ ਆਉਂਦਿਆਂ ਇਹ ਕਿਹਾ ਸੀ ਗੁਟਕਾ ਸਾਹਿਬ ਹੱਥ ਫੜ ਕੇ, ਮੈਂ ਚਾਰ ਹਫ਼ਤੇ ਨਸ਼ਾ ਖਤਮ ਕਰ ਦੂੰ, ਘਰ ਘਰ ਨੌਕਰੀ ਦਊਂਗਾ, ਵਿਕਾਸ ਕਰਾਊਂਗਾ। ਉਹਨਾਂ ਪੰਜਾਂ ਸਾਲਾਂ 'ਚ ਕੀ ਹੋਇਆ ਇਹ ਤੁਸੀਂ ਸਾਰੇ ਜਾਣਦੇ ਆ, ਇੱਕ ਵੀ ਕੰਮ ਨਹੀਂ ਹੋਇਆ। ਉਸ ਤੋਂ ਬਾਅਦ ਦੋ ਹਜ਼ਾਰ ਬਾਈ ਇੱਕ ਬਦਲਾਅ ਦੇ ਨਾਂ ਤੇ ਸਰਕਾਰ ਆਈ ਦਿੱਲੀ ਦੀ, ਜਿਹਨੇ ਕਿਹਾ ਕਿ ਅਸੀਂ ਬਹੁਤ ਵੱਡੇ ਪੱਧਰ ਤੇ ਬਦਲਾਅ ਕਰਾਵਾਂਗੇ ਪੰਜਾਬ 'ਚ। ਫਿਰ ਦੇਖੋ ਅੱਜ ਪੱਚੀ ਛੱਬੀ ਮਹੀਨੇ ਹੋ ਗਏ, ਅੱਜ ਉਸ ਬਦਲਾਅ ਨੂੰ ਸਾਰਾ ਪੰਜਾਬ ਦੇਖ ਰਿਹਾ। ਅੱਜ ਉਹ ਮਾਵਾਂ ਭੈਣਾਂ ਉਡੀਕ ਕਰ ਰਹੀਆਂ ਜਿਹੜਾ ਉਹਨੇ ਵਾਅਦਾ ਕੀਤਾ ਸੀ ਕਿ ਅਸੀਂ ਹਜ਼ਾਰ ਹਜ਼ਾਰ ਰੁਪਏ ਮਹੀਨਾ ਆਪਣੀਆਂ ਮਾਵਾਂ ਭੈਣਾਂ ਦੇ ਖਾਤੇ ਪਾਵਾਂਗੇ। ਅਗਰ ਇੱਕ ਪਰਿਵਾਰ ਦੀ ਗੱਲ ਕਰੀਏ, ਦੋ ਜਾਂ ਤਿੰਨ ਲੇਡੀਜ਼ ਹੁੰਦੀਆਂ ਤਾਂ ਅੱਜ ਮੇਰੇ ਖਿਆਲ ਇੱਕ ਇੱਕ ਪਰਿਵਾਰ ਦਾ ਲੱਖ ਲੱਖ ਰੁਪਈਆ ਬਣ ਜਾਂਦਾ ਵੈਸੇ। ਉਸ ਤੋਂ ਬਾਅਦ ਉਹਨੇ ਕਿਹਾ ਸੀ ਮੈਂ ਨਸ਼ਾ ਖਤਮ ਕਰ ਦੂੰ, ਮੈਂ ਘਰ ਘਰ ਨੌਕਰੀ ਦਊਂ, ਕੰਮ ਬਹੁਤ ਕਰਾਊਂਗਾ। ਅੱਜ ਨਸ਼ੇ ਨਾਲ ਨੌਜਵਾਨ ਮਰ ਰਹੇ ਆ। ਅੱਜ ਰੋਜ਼ਗਾਰ ਦੇ ਨਾਮ ਤੇ ਝੂਠੇ ਲਾਰੇ। ਮੇਰੇ ਖਿਆਲ ਨਾਲ ਜਿੰਨੇ ਐਜੀਟੇਸ਼ਨ ਇਹ ਸਰਕਾਰ 'ਚ ਹੋ ਰਹੀ ਹੈ ਢਾਈਆਂ ਸਾਲਾਂ ਦੇ ਅੰਦਰ ਅੰਦਰ, ਐਨੀ ਐਜੀਟੇਸ਼ਨ ਤਾਂ ਕਦੀ ਕਿਸੇ ਸਰਕਾਰ 'ਚ ਨਹੀਂ ਹੋਈ ਸੀ। ਅੱਜ ਕਤਲੋ ਗਾਰਤ ਮਾਹੌਲ ਖਰਾਬ ਆ, ਤੁਸੀਂ ਸਾਰੇ ਜਾਣਦੇ ਆ, ਸਿੱਧੂ ਮੂਸੇਵਾਲੇ ਦਾ ਕਤਲ ਹੋਇਆ। ਮਤਲਬ ਕਿ ਬਹੁਤ ਕੰਮ ਜਿਹੜੇ ਬੰਦੇ ਨੇ ਕਿਹਾ ਸੀ ਕਿ ਮੈਂ ਵੀਆਈਪੀ ਕਲਚਰ ਖਤਮ ਕਰ ਦੂੰ, ਮੈਂ ਅਗਰ ਚੀਫ ਮਿਨਿਸਟਰ ਵੀ ਲਾਈਨ 'ਚ ਲੱਗ ਕੇ ਆਪਣੇ ਘਰ ਦਾ ਸਿਲੰਡਰ ਲਊਗਾ, ਤੇ ਅੱਜ ਹਾਲਾਤ ਕੀ ਆ? ਅੱਜ ਉਹਦੇ ਨਾਲ ਖੁਦ ਮੇਰੇ ਖਿਆਲ ਨਾਲ ਚਾਲੀ ਪੰਜਾਹ ਗੱਡੀਆਂ ਚੱਲਦੀਆਂ, ਉਹਦੀ ਸਿਸਟਰ ਨਾਲ, ਉਹਦੀ ਵਾਈਫ ਨਾਲ, ਉਹਦੇ ਮਦਰ ਨਾਲ, ਪੱਚੀ ਪੱਚੀ ਗੱਡੀ ਦੇ ਕਾਫਲੇ ਨਾਲ ਚੱਲਦੇ ਆ।
ਇਹ ਦੂਜੇ ਨੰਬਰ ਦਾ ਬਟਨ ਆ, ਉਹ ਬਟਨ ਦਬਾ ਕੇ ਉਹਨਾਂ ਨੂੰ ਕਾਮਯਾਬ ਕਰੋ, ਤਾਂ ਜੋ ਆਪਾਂ ਜਿਹੜੇ ਝੂਠੇ ਲਾਰਿਆਂ ਨਾਲ ਸਰਕਾਰ ਬਣਾਈ ਆ, ਇਹਨੂੰ ਜਵਾਬ ਦੇ ਸਕੀਏ, ਕਿਉਂਕਿ ਲੋਕਤੰਤਰ ਦਾ ਬਹੁਤ ਵੱਡਾ ਇੱਕ ਹਥਿਆਰ ਹੁੰਦਾ। ਹੁਣ ਅਜੋ ਲੜਾਈ ਕਿਰਪਾਨਾਂ ਦੀ ਨਹੀਂ ਰਹਿ ਗਈ, ਹੁਣ ਲੜਾਈ ਹੈਗੀ ਆ ਕਿ ਅਗਰ ਕੋਈ ਸਾਡੇ ਨਾਲ ਝੂਠਾ ਕਰਦਾ, ਵਾਅਦੇ ਕਰਦਾ, ਤਾਂ ਕੋਈ ਗੱਲ ਨਹੀਂ, ਦੋ ਤਿੰਨ ਸਾਲਾਂ ਫਿਰ ਇਲੈਕਸ਼ਨ ਆ ਜਾਂਦੀ, ਕਦੀ ਐਮਪੀ ਦੀ ਆ ਜਾਂਦੀ, ਕਦੀ ਸਰਪੰਚੀ ਆ ਜਾਂਦੀ, ਕਦੀ ਪੰਚੀ ਆ ਜਾਂਦੀ ਆ। ਆਪਾਂ ਉਹ 'ਚ ਉਹਦਾ ਜਵਾਬ ਦੇ ਸਕਦੇ ਆ ਕਿ ਨਹੀਂ ਭਾਈ, ਤੁਸੀਂ ਸਾਡੇ ਨਾਲ ਲਾਰਾ ਲਾਇਆ, ਤੁਸੀਂ ਸਾਨੂੰ ਧੋਖੇ 'ਚ ਰੱਖਿਆ, ਇਸ ਲਈ ਅਸੀਂ ਤੁਹਾਨੂੰ ਹੁਣ ਵੋਟ ਨਹੀਂ ਪਾਣੀ। ਹੋ ਸਕਦਾ ਕਿ ਅਗਰ ਤੁਸੀਂ ਇਸ ਗੱਲ ਤੇ ਕਿ ਉਹਨੂੰ ਵੋਟਾਂ ਨਾ ਪਾਓ ਤੇ ਸ਼੍ਰੋਮਣੀ ਅਕਾਲੀ ਦਲ ਨੂੰ ਪਾਓ, ਹੋ ਸਕਦਾ ਕਿ ਆਉਣ ਵਾਲੇ ਸਮੇਂ ਸ਼ਾਇਦ ਤੁਹਾਨੂੰ ਕੋਈ ਸਰਕਾਰ ਹੋਰ ਰਾਹਤ ਵੀ ਦੇ ਦੇਵੇ। ਇਸ ਲਈ ਮੈਂ ਤੁਹਾਨੂੰ ਬੇਨਤੀ ਕਰਦਾ ਕਿ ਇੱਕ ਜੂਨ ਨੂੰ ਠੰਡਲ ਸਾਹਿਬ ਨੂੰ ਜਿਤਾ ਕੇ ਪਾਰਲੀਮੈਂਟ ਭੇਜੀਏ, ਤਾਂ ਜੋ ਉਹ ਪੰਜਾਬ ਦੇ ਲੋਕਾਂ ਦੀ ਆਵਾਜ਼, ਪੰਜਾਬ ਦੇ ਹੱਕਾਂ ਦੀ, ਪੰਜਾਬ ਦੇ ਹਿੱਤਾਂ ਦੀ ਆਵਾਜ਼ ਪਾਰਲੀਮੈਂਟ ਚੱਕ ਸਕਣ ਤੇ ਸਾਨੂੰ ਗਰੰਟਾਂ ਦੇ ਕੇ ਆਪਾਂ ਆਪਣੇ ਵਿਕਾਸ ਕਰਾ ਸਕੀਏ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰਦੇਵ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮੈਂ ਸਟੇਜ ਤੇ ਬਿਰਾਜਮਾਨ ਰਣਜੀਤ ਸਿੰਘ ਖੁਰਾਨਾ ਜੀ, ਹਲਕਾ ਇੰਚਾਰਜ ਸ਼ਹਿਰੀ, ਤੇ ਉਹਨਾਂ ਦੇ ਨਾਲ ਸਾਰੀ ਟੀਮ, ਮੈਂ ਇਕੱਲੇ ਇਕੱਲੇ ਦਾ ਨਾਂ ਤਾਂ ਨਹੀਂ ਲਾਉਣਾ, ਆਪਾਂ ਉੱਥੇ ਟਾਈਮ ਵੇਸਟ ਕਰ ਦੇਣਾ, ਕੋਈ ਫਾਇਦਾ ਨਹੀਂ ਹੋਣਾ। ਇਸ ਕਰਕੇ ਅਸੀਂ ਮੋਹਰੇ ਵੀ ਮੀਟਿੰਗ ਆ। ਮੈਂ ਸਾਰਿਆਂ ਦਾ ਤੁਹਾਡਾ welcome ਕਰਦਾ, ਜੀ ਆਇਆਂ ਕਰਦਾ। ਤੇ ਸਭ ਤੋਂ ਵੱਧ ਮੇਰਾ ਵੀਰ ਡਾਕਟਰ ਵਿੱਕੀ, ਜਿਹੜਾ ਅੱਜ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋ ਰਿਹਾ, ਅਸੀਂ ਉਹਨੂੰ ਪਾਰਟੀ ਵੱਲੋਂ ਦਿਲ ਦੀਆਂ ਗਹਿਰਾਈਆਂ ਤੋਂ ਜੀ ਆਇਆਂ ਕਰਦੇ ਹਾਂ। ਇਦਾਂ ਦੇ ਨੌਜਵਾਨਾਂ ਦੀ ਲੋੜ ਹੈ ਅੱਜ ਪੰਜਾਬ ਨੂੰ। ਸਾਡੇ ਰੋਹਿਤ ਪਾਲ ਜੀ, ਜਿਨ੍ਹਾਂ ਦੇ ਉਦਮ ਸਦਕਾ ਇਸ ਨੌਜਵਾਨ ਨੇ ਅੱਜ ਸ਼੍ਰੋਮਣੀ ਅਕਾਲੀ ਦਲ ਨੂੰ ਅਪਣਾਉਣ ਦਾ ਜਿਹੜਾ ਜੋ ਯਤਨ ਉਹਨਾਂ ਨੇ ਕੀਤਾ ਸੀ, ਲੇਕਿਨ ਇਹ ਪਾਰਟੀ 'ਚ ਆਏ ਨੇ, ਤਾਂ ਮੈਂ ਇਹਨਾਂ ਦਾ ਬੜਾ ਸਵਾਗਤ ਕਰਦਾ, ਕਿਉਂਕਿ ਇਹ ਆਮ ਆਦਮੀ ਪਾਰਟੀ ਦੇ ਵਿੱਚ ਇੱਥੇ ਮੇਟਾ ਤੋਂ ਜੋ ਇਹਨਾਂ ਨੂੰ ਯੂਥ ਦਾ ਪ੍ਰਧਾਨ ਲਾਇਆ ਸੀਗਾ, ਤੇ ਉਹਨਾਂ ਨੇ ਢਾਈ ਸਾਲਾਂ ਦੇ ਸਵਾ ਦੋ ਸਾਲ ਦੇ ਅੰਦਰ ਅੰਦਰ ਹੀ ਉਸ ਪਾਰਟੀ ਦੇ ਅੰਦਰ ਦੇਖਿਆ ਵੀ ਉਸ ਪਾਰਟੀ ਨੇ ਚੁਟਕਲਿਆਂ ਤੋਂ ਸਿਵਾਏ, ਗੱਲਾਂ ਤੋਂ ਸਿਵਾਏ, ਲੋਕਾਂ ਨੂੰ ਫੋਕੀਆਂ ਬੜਕਾਂ ਮਾਰ-ਮਾਰ ਕੇ ਸਟੇਜਾਂ ਤੋਂ, ਜੇ ਆਪਾਂ ਕਹੀਏ ਵੀ ਚੁਟਕਲਿਆਂ ਦੇ ਨਾਲ ਸਰਕਾਰ ਚੱਲ ਜਾਣੀ ਆ, ਕਦੀ ਚੁਟਕਲਿਆਂ ਨਾਲ ਵੀ ਘਰ ਚੱਲਦੇ ਆ? ਨਹੀਂ ਚੱਲਦੇ। ਕੰਮ ਕੀਤਿਆਂ ਘਰ ਚੱਲਣੇ ਆ। ਕੰਮ ਕਰਕੇ ਪੈਸੇ ਕਮਾ ਕੇ ਲਿਆਉਂਗੇ ਤਾਂ ਤੁਹਾਡਾ ਘਰ ਚੱਲੂਗਾ। ਜੇ ਸਟੇਜਾਂ ਤੋਂ ਅਸੀਂ ਬੋਲ ਬੋਲ ਕੇ ਸ਼ੁਰੂਆਤ ਹੀ ਚੁਟਕਲਿਆਂ ਤੋਂ ਕਰਨੀ ਆ ਵੀ ਚੁਟਕਲੇ ਦੋ ਤਿੰਨ ਪਹਿਲੋਂ ਸੁਣਾ ਤੇ ਦੋ ਤਿੰਨ ਬਾਅਦ ਸੁਣਾ ਤੇ ਜਨਤੀ ਉਹਦਾ ਟਾਈਮ ਹੋ ਜਾਂਦਾ, ਵੀਹ ਮਿੰਟ ਤਾਂ ਉਹਨਾਂ ਨੇ ਚੁਟਕਲਿਆਂ 'ਚ ਕੱਢ ਦੇਣੇ ਆ। ਮੁੱਖ ਮੰਤਰੀ ਦੀ ਇੱਕ ਡਿਊਟੀ ਬਣਦੀ ਆ, ਚੁਟਕਲੇ ਸੁਣਾਉਣ ਦੀ ਨਹੀਂ। ਉਹਨਾਂ ਦੀ ਇੱਕ ਡਿਊਟੀ ਬਣਦੀ ਲੋਕ ਭਲਾਈ ਦੇ ਕੰਮ ਕਰਨ ਦੀ, ਲੋਕਾਂ ਦੀ ਸਮਾਜ ਦੀ ਸੇਵਾ ਕਰਨ ਦੀ, ਜਿਹੜੇ ਲੋਕਾਂ ਨੇ ਉਹਨਾਂ ਨੂੰ ਵੋਟਾਂ ਪਾਈਆਂ ਉਹਨਾਂ ਤੇ ਆਸਾਂ ਤੇ ਮੁਰਾਦਾਂ ਦੇ ਪੂਰਾ ਉਤਰਨ ਦੀ। ਇਸ ਕਰਕੇ ਮੇਰੇ ਕਸ਼ਮੀਰ ਸਿੰਘ ਜੀ ਭਾਜੀ ਹੋਣੀ ਵਿੱਚ ਬੈਠੇ ਨੇ, ਸਤਿਕਾਰਯੋਗ ਨੇ, ਜਿਨ੍ਹਾਂ ਨੇ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਹਮੇਸ਼ਾ ਖੜ ਕੇ ਇੱਥੇ ਸਾਨੂੰ ਸਾਡੇ ਮੋਢੇ ਨਾਲ ਮੋਢਾ ਲਾਇਆ। ਹੁਣ ਸਾਨੂੰ ਹੋਰ ਵੀ ਹੋ ਗਿਆ, ਤੁਹਾਡੇ ਨਾਲ ਨੌਜਵਾਨ ਬੱਚਾ ਸਾਡਾ ਲੱਗ ਗਿਆ, ਇਹ ਤਕੜਾ ਹੋ ਕੇ ਕੰਮ ਕਰੂਗਾ, ਤੁਸੀਂ ਇਹਨੂੰ ਆਸ਼ੀਰਵਾਦ ਦੇਣਾ, ਕੰਮ ਮੁੰਡਿਆਂ ਨੇ ਕਰਨਾ। ਅੱਜ ਸਮਾਂ ਹੈਗਾ ਨੌਜਵਾਨ ਪੀੜ੍ਹੀ ਦਾ, ਯੂਥ ਦਾ। ਇਸ ਕਰਕੇ ਮੈਂ ਬੀਬੀਓ ਤੁਹਾਨੂੰ ਭੈਣੋ ਇੱਕ ਗੱਲ ਦੱਸਣੀ ਚਾਹੁੰਦਾ। ਮੇਰੀ ਭੈਣ ਬੈਠੀ ਆ, ਮੱਖਣ ਭਾਜੀ ਸਾਡੇ ਜਵਾਈ ਨੇ ਸਾਡੇ ਨਗਰ ਤੋਂ, ਤੇ ਇਹ ਤੁਹਾਡੇ ਪਿੰਡ ਦੇ ਨੇ, ਪ੍ਰਧਾਨ ਨੇ ਗੁਰੂ ਘਰ ਦੇ। ਲੇਕਿਨ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਤੁਹਾਨੂੰ, ਜਦੋਂ ਆਪਾਂ ਸਵੇਰ ਤੋਂ ਲੈ ਕੇ ਅੱਜ ਉਹ ਦੁਨੀਆ 'ਚ ਨਹੀਂ ਰਹੇ, ਲੇਕਿਨ ਉਹਨਾਂ ਦੇ ਸੁਪੁੱਤਰ ਜੋ ਪ੍ਰਧਾਨ ਨੇ ਸ਼੍ਰੋਮਣੀ ਅਕਾਲੀ ਦਲ ਦੇ ਸਰਦਾਰ ਸੁਖਬੀਰ ਸਿੰਘ ਜੀ ਬਾਦਲ, ਉਹਨਾਂ ਦੀ ਵੀ ਸੋਚ ਉਹੀ ਆ। ਬਾਦਲ ਸਾਹਿਬ ਨੇ ਜਿੰਨੀਆਂ ਗਰੀਬਾਂ ਵਾਸਤੇ ਸਕੀਮਾਂ ਬਣਾਈਆਂ, ਉਸ ਤੋਂ ਵੱਧ ਸਕੀਮਾਂ ਲਾਗੂ ਨਹੀਂ ਕਰ ਸਕਦਾ। ਅੱਜ ਜੋ ਸੈਂਟਰ ਦੀ ਸਰਕਾਰ ਨੇ ਜਿਹੜੀਆਂ ਅੱਜ ਸਕੀਮਾਂ ਸ਼ੁਰੂ ਕੀਤੀਆਂ, ਉਹ ਬਾਦਲ ਸਾਹਿਬ ਦੀਆਂ ਸਕੀਮਾਂ ਸ਼ੁਰੂ ਕੀਤੀਆਂ ਚੋਰੀ ਕਰਕੇ ਉਹ ਲਾਗੂ ਕੀਤੀਆਂ। ਕਾਰਨ ਕੀ? ਬੰਦੇ ਦੀ ਸੋਚ ਹੋਣੀ ਚਾਹੀਦੀ ਆ, ਮੈਂ ਲੋਕਾਂ ਨੂੰ ਕੀ ਦੇਣਾ? ਜੇ ਲੋਕਾਂ ਨੇ ਮੈਨੂੰ ਵੋਟ ਪਾ ਕੇ ਚੰਗੀ ਚੇਅਰ ਤੇ ਬਿਠਾ ਲਿਆ, ਮੈਂ ਉੱਥੇ ਚੰਗੇ ਫੈਸਲੇ ਲਵਾਂ। ਸਭ ਤੋਂ ਪਹਿਲਾਂ ਜੇ ਗਰੀਬਾਂ ਦੇ ਬਸਤੀਆਂ ਦੇ ਵਿੱਚ ਜੇ ਧਰਮਸ਼ਾਲਾ ਆਈਆਂ ਤਾਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜੀ ਨੇ ਬਣਾਈਆਂ। ਜੇ ਪੈਨਸ਼ਨ ਸਕੀਮ ਸ਼ੁਰੂ ਕੀਤੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਸ਼ੁਰੂ ਕੀਤੀ। ਜੇ ਉਹਨਾਂ ਨੇ ਸਗਨ ਸਕੀਮ ਸ਼ੁਰੂ ਕੀਤੀ ਆ, ਅੱਜ ਕਿੱਥੇ ਆ ਸਗਨ ਸਕੀਮ? ਹੈ ਸਗਨ ਸਕੀਮ? ਮੈਨੂੰ ਇੱਕ ਵੀ ਬੀਬੀ ਦੱਸ ਦੇਵੇ ਜਿਹਨੇ ਕਿਸੇ ਧੀ ਦਾ ਵਿਆਹ ਕੀਤਾ ਹੋਵੇ, ਉਹਨੂੰ ਸਗਨ ਸਕੀਮ ਮਿਲੀ ਹੋਵੇ ਢਾਈ ਸਾਲ ਦੇ ਵਿੱਚ। ਇੱਕ ਵੀ ਨਹੀਂ ਮਿਲੀ, ਕਿਉਂਕਿ ਸਰਕਾਰ ਇਕਵੰਜਾ ਹਜ਼ਾਰ ਰੁਪਇਆ ਬਾਦਲ ਸਾਹਿਬ ਨੇ ਕੀਤਾ ਸੀ, ਇਸ ਸਰਕਾਰ ਨੇ ਇੱਕ ਰੁਪਈਆ ਨਹੀਂ ਦਿੱਤਾ। ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰਨੀ ਚਾਹੁੰਦਾ, ਚਾਹੇ ਸਾਂਝ ਕੇਂਦਰ ਲੈ ਲਓ, ਸੇਵਾ ਕੇਂਦਰ ਲੈ ਲਓ, ਫਰਦ ਕੇਂਦਰ ਲੈ ਲਓ, ਜਿੰਨੇ ਕੇਂਦਰ ਅੱਜ
ਸ਼੍ਰੋਮਣੀ ਅਕਾਲੀ ਦਲ, ਸ਼੍ਰੋਮਣੀ ਅਕਾਲੀ ਦਲ ਸਿੰਘ ਠੰਡਲ, ਸਰਦਾਰ ਸੋਹਣ ਸਿੰਘ ਠੰਡਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਬੋਲੇ ਸੋ ਨਿਹਾਲ।
ਓਏ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਅਸੀਂ ਇਸ ਭਰਾ ਦਾ ਪੂਰਾ ਧਿਆਨ ਰੱਖਾਂਗੇ ਤੇ ਤੁਹਾਡੇ ਪਿੰਡ ਦਾ ਧਿਆਨ ਰੱਖੂਗਾ। ਅਸੀਂ ਇਹਨੂੰ ਕਦੇ ਪਿੱਛੇ ਨਹੀਂ ਪੈਣ ਦਿੰਦੇ। ਮੇਰੇ ਤੇ ਸਾਡੇ ਤੇ ਵਿਸ਼ਵਾਸ ਕਰਿਓ, ਇਹਨੂੰ ਅੱਗੇ ਲਾਵਾਂਗੇ, ਪੂਰੇ ਤਕੜੇ ਹੋ ਕੇ ਵੋਟਾਂ ਪਾਇਓ।
ਅੱਗੇ ਆ ਜੀ, ਮੈਂ ਕਹਿੰਦਾ।
ਸੋ ਨਿਹਾਲ, ਬੋਲੇ ਸੋ ਨਿਹਾਲ।
ਤੁਸੀਂ ਤਾਂ ਵੋਟਾਂ ਅੱਗੇ ਹੋ ਕੇ ਮੰਗੋ ਹੈ। ਆਓ, ਆ ਜਾਓ, ਆ ਜਾਓ। ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਮੇਟਾ ਪਿੰਡ ਦੇ ਵਿੱਚ ਆਏ ਆ, ਜਿੱਥੇ ਕਿ ਚੋਣ ਜਲਸਾ ਸੀਗਾ। ਉਹਦਾ ਜਿਹੜਾ ਅਰੇਂਜਮੈਂਟ ਸਾਰਾ ਸਾਡੇ ਵੀਰ ਡਾਕਟਰ ਵਿੱਕੀ ਜੀ ਨੇ ਸਾਰਾ ਕੀਤਾ। ਇਹ ਵੀਰ ਮੇਰਾ ਅੱਜ ਤੋਂ ਢਾਈ ਤਿੰਨ ਸਾਲ ਪਹਿਲੋਂ ਆਮ ਆਦਮੀ ਪਾਰਟੀ ਨਾਲ ਜੁੜਿਆ ਹੋਇਆ ਸੀਗਾ। ਉਹਨਾਂ ਨੇ ਇਹਨਾਂ ਨੂੰ ਯੂਥ ਦਾ ਜਿਹੜਾ ਅਹੁਦਾ ਵੀ ਦਿੱਤਾ ਸੀਗਾ, ਲੇਕਿਨ ਇਹਨੇ ਢਾਈਆਂ ਤਿੰਨਾਂ ਸਾਲਾਂ ਦੇ ਵਿੱਚ, ਜੋ ਢਾਈ ਸਾਲ ਹੋ ਗਏ ਤਕਰੀਬਨ ਸਰਕਾਰ ਚੱਲਦੀ ਨੂੰ, ਉਹਦੇ ਵਿੱਚ ਜਿੰਨੇ ਵੀ ਮੇਰੇ ਵੀਰ ਨੇ ਸਰਕਾਰ ਦੇ ਨੁਮਾਇੰਦਿਆਂ ਨੂੰ ਕੋਈ ਕੰਮ ਕਹੇ, ਉਹ ਇੱਕ ਵੀ ਇਸ ਬੰਦੇ ਦੀ ਗੱਲ ਨਹੀਂ ਸੁਣੀ ਗਈ, ਜਦ ਕਿ ਜ਼ਮੀਨ ਪੱਧਰ ਦੇ ਇਹ ਲੀਡਰ ਹੈਗੇ ਆ, ਜ਼ਮੀਨ ਤੇ ਜੁੜ ਕੇ ਕੰਮ ਕਰਨ ਵਾਲੇ ਹੈਗੇ ਆ।
ਤੇ ਇਸ ਕਰਕੇ ਉਹਨਾਂ ਚੀਜ਼ਾਂ ਤੋਂ ਦੁਖੀ ਹੋ ਕੇ ਵੀ ਜੋ ਸ਼ੁਰੂ ਜੋ ਇਹ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹਨਾਂ ਦੇ ਪਾਰਟੀ ਉਹ ਖਰੀ ਨਹੀਂ ਉਤਰੀ। ਇਹਨਾਂ ਨੇ ਫਿਰ ਇਹ ਸੋਚਿਆ, ਜਦੋਂ ਸੋਚ ਵਿਚਾਰ ਕੇ ਮਨ ਬਣਾਇਆ ਆਪਣਾ ਵੀ ਸ਼੍ਰੋਮਣੀ ਅਕਾਲੀ ਦਲ ਹਮੇਸ਼ਾ ਗਰੀਬਾਂ ਦੀ ਬਾਂਹ ਫੜਦਾ, ਗਰੀਬਾਂ ਦੀ ਗੱਲ ਕਰਦਾ, ਇਹਨੇ ਮਨ ਬਣਾ ਲਿਆ ਵੀ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸ਼ਾਮਲ ਹੋਣਾ। ਅੱਜ ਇਹ ਸ਼ਾਮਲ ਹੋਇਆ। ਮੈਂ ਪਾਰਟੀ ਵੱਲੋਂ, ਸ਼੍ਰੋਮਣੀ ਅਕਾਲੀ ਦਲ ਬਾਦਲ ਵੱਲੋਂ ਮੈਂ ਇਹਨਾਂ ਨੂੰ ਜੀ ਆਇਆਂ ਆਖਦਾ। ਪੂਰਾ ਪਰਿਵਾਰ ਆਪਣਾ ਨਾਲ ਲੈ ਕੇ, ਸਾਰੇ ਇਹਨਾਂ ਦੇ ਪਰਿਵਾਰ ਦੀ ਕਾਫੀ ਵੱਡਾ ਪਰਿਵਾਰ ਆ, ਪੂਰਾ ਪਰਿਵਾਰ ਨਾਲ ਲੈ ਕੇ ਇਹ ਸ਼੍ਰੋਮਣੀ ਅਕਾਲੀ ਦਲ 'ਚ ਸ਼ਾਮਲ ਹੋਇਆ। ਮੈਂ ਇਹਨਾਂ ਨੂੰ ਜੀ ਆਇਆਂ ਆਖਦਾ, ਧੰਨਵਾਦ ਕਰਦਾ ਸਾਰੇ ਪਰਿਵਾਰ ਦਾ। ਮੈਂ ਇਹਨਾਂ ਨੂੰ ਵਿਸ਼ਵਾਸ ਵੀ ਦਿਵਾਉਣਾ ਵੀ ਅਸੀਂ ਪਾਰਟੀ ਵੱਲੋਂ ਇਹਨਾਂ ਨੂੰ ਕਿਸੇ ਗੱਲ ਦੀ ਵੀ ਕੋਈ ਕਮੀ ਨਹੀਂ ਆਉਣ ਦਿੰਦੇ। ਗੁਰੂ ਮਹਾਰਾਜ ਕਿਰਪਾ ਕਰੇ, ਇਹ ਇਲੈਕਸ਼ਨ ਅਸੀਂ ਜਿੱਤੀਏ, ਆਉਣ ਵਾਲੀ ਦੋ ਹਜ਼ਾਰ ਸਤਾਈ ਦੀ ਇਲੈਕਸ਼ਨ ਜਿਹੜੀ ਆ ਉਹਦੇ ਵਿੱਚ ਅਸੀਂ ਸਰਕਾਰ ਬਣਾਈਏ ਤੇ ਇਦਾਂ ਦੇ ਨੌਜਵਾਨ ਨੂੰ ਅਸੀਂ ਅੱਗੇ ਲਿਆ ਕੇ ਕਿਸੇ ਚੰਗੇ ਰੁਤਬੇ ਤੇ ਬਿਠਾ ਲਈਏ ਤਾਂ ਇਹਨੂੰ ਮਾਣ ਸਤਿਕਾਰ ਦਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।